ਤੁਹਾਨੂੰ ਦੱਸ ਦਈਏ ਜੀ, ਅੱਜ S Y L ਮੁੱਦੇ ਉੱਤੇ ਹਰਿਆਣਾ ਦੇ ਚੀਫ ਮਿਨਿਸਟਰ ਅਤੇ ਪੰਜਾਬ ਦੇ ਚੀਫ ਮਿਨਿਸਟਰ bhagwant mann ਸਾਹਿਬ ਨੇ ਤੀਜੀ ਮੀਟਿੰਗ ਕੀਤੀ ਸੀਗੀ। ਇਹ ਕੇਸ ਜਿਹੜਾ ਹੈਗਾ ਸੁਪਰੀਮ ਕੋਰਟ 'ਚ ਚੱਲਦਾ ਪਿਆ ਸੀਗਾ ਤੇ ਸੁਪਰੀਮ ਕੋਰਟ ਨੇ ਆਰਡਰ ਦਿੱਤਾ ਸੀਗਾ ਕਿ ਕੇਂਦਰ ਜੋ ਹੈ ਇਨ ਦੋਨੋਂ ਚੀਫ ਮਿਨਿਸਟਰਸ ਨੂੰ ਬਿਠਾ ਕੇ ਜੋ ਹੈ ਇਸ ਮੁੱਦੇ ਦਾ ਹੱਲ ਕੱਢੇ। ਤੇ ਤੁਹਾਨੂੰ ਦੱਸ ਦਈਏ, ਅੱਜ ਮੀਟਿੰਗ ਹੋਈ ਸੀਗੀ ਜਿਸ ਦੇ ਵਿੱਚ ਦੋਨੋਂ ਜੋ ਹੈ ਮੁੱਖ ਮੰਤਰੀ ਬੈਠੇ ਸੀਗੇ ਤੇ ਤੁਹਾਨੂੰ ਦੱਸ ਦਈਏ, bhagwant mann ਸਾਹਿਬ ਨੇ ਇੱਕ ਵਾਰ ਫਿਰ ਜੋ ਹੈ ਮਨਾ ਕਰ ਦਿੱਤਾ ਹੈਗਾ। bhagwant mann ਸਾਹਿਬ ਨੇ ਕਿਹਾ ਕਿ ਸਾਡੇ ਕੋਲ ਆਪ ਪਾਣੀ ਨਹੀਂ ਹੈਗਾ, ਅਸੀਂ ਕਿਵੇਂ ਹਰਿਆਣੇ ਨੂੰ ਦੇ ਦਈਏ? ਜੇ ਤੁਸੀਂ ਪਾਣੀ ਲੈਣਾ ਚਾਹੁੰਦੇ ਹੋ ਤਾਂ ਯਮੁਨਾ ਚੋਂ ਤੁਸੀਂ ਪਾਣੀ ਲੈ ਸਕਦੇ ਹੋ। ਸਤਲੁਜ ਤਾਂ ਖੁਦ ਨਦੀ ਨਹੀਂ ਰਹਿ ਗਈ, ਇਹ ਤਾਂ ਨਾਲਾ ਹੈਗਾ, ਅਸੀਂ ਕਿਵੇਂ ਪਾਣੀ ਦੇ ਦਈਏ? bhagwant mann ਸਾਹਿਬ ਨੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਸਾਡੇ ਲੋਕਾਂ ਵਾਸਤੇ ਹੀ ਪਾਣੀ ਨਹੀਂ ਹੈਗਾ, ਜੋ ਪਾਣੀ ਹੈ ਪੀਣ ਵਾਲਾ ਉਹ ਛੇ ਸੌ ਫੁੱਟ ਤੱਕ ਥੱਲੇ ਜਾ ਚੁੱਕਿਆ ਹੈਗਾ, ਅਸੀਂ ਤਾਂ ਆਪ ਪਾਣੀ ਵਾਸਤੇ ਤਰਸ ਰਹੇ ਹਾਂ, ਅਸੀਂ ਕਿਵੇਂ ਪਾਣੀ ਦੇ ਦਈਏ? ਇਹ ਵੱਡੀ ਗੱਲ bhagwant mann ਸਾਹਿਬ ਨੇ ਕਹੀ ਹੈ। ਤੇ ਤੁਹਾਨੂੰ ਦੱਸ ਦਈਏ ਉਹਨਾਂ ਨੇ ਹੋਰ ਕੀ ਕਿਹਾ, ਅਸੀਂ ਆਪਣੇ ਪੁਰਾਣੇ ਸਟੈਂਡ ਤੇ ਹਲੇ ਵੀ ਖੜੇ ਹੋਏ ਹਾਂ ਕਿ ਸਾਡੇ ਕੋਲ ਪਾਣੀ ਨਹੀਂ ਹੈਗਾ, ਅਸੀਂ ਹਰਿਆਣਾ ਨੂੰ ਪਾਣੀ ਨਹੀਂ ਦੇ ਸਕਦੇ। ਪੰਜਾਬ ਨੂੰ ਬਵੰਜਾ ਮਿਲੀਅਨ ਏਕੜ ਫੁੱਟ ਪਾਣੀ ਚਾਹੀਦਾ ਹੈ। ਕੇਂਦਰੀ ਮੰਤਰੀ ਨੇ ਵੀ ਮੰਨਿਆ ਕਿ ਪੰਜਾਬ ਦਾ ਸੱਤਰ ਪਰਸੈਂਟ ਹਿੱਸਾ ਜਿਹੜਾ ਹੈ ਡਾਰਕ ਜ਼ੋਨ ਦੇ ਵਿੱਚ ਹੈਗਾ, ਮਤਲਬ ਉੱਥੇ ਪਾਣੀ ਨਹੀਂ ਹੈਗਾ। ਜਦੋਂ ਪਾਣੀ ਹੀ ਨਹੀਂ ਹੈਗਾ ਤੇ ਨਹਿਰ ਬਣੇਗੀ ਕਿੱਦਾਂ? ਪਾਣੀ ਦੀ ਇੱਕ ਬੂੰਦ ਵੀ ਪਾਕਿਸਤਾਨ ਨੂੰ ਨਹੀਂ ਮਿਲਦੀ। ਸਤਲੁਜ ਦਰਿਆ ਤਾਂ ਖੁਦ ਦਰਿਆ ਨਹੀਂ, ਹੁਣ ਨਾਲਾ ਬਣ ਚੁੱਕਿਆ ਹੈਗਾ। ਇਹ ਵੱਡੀ ਗੱਲ ਕਹੀ ਹੈ bhagwant mann ਸਾਹਿਬ ਨੇ। ਤੁਸੀਂ ਇਸ ਬਾਰੇ ਕੀ ਕਹੋਗੇ, ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਜੀ, S Y L ਦਾ ਮੁੱਦਾ ਜਿਹੜਾ ਹੈਗਾ ਚੱਲਦਾ ਪਿਆ ਤੇ ਹੁਣ ਤੀਸਰੀ ਵਾਰ ਮੀਟਿੰਗ ਹੋਈ ਹੈਗੀ, ਉਹ ਬੇਨਤੀਜਾ ਸਾਬਿਤ ਹੋਈ ਹੈ ਕਿਉਂਕਿ bhagwant mann ਸਾਹਿਬ ਨੇ ਮਨਾ ਕਰ ਦਿੱਤਾ ਹੈ ਕਿ ਪੰਜਾਬ ਦੇ ਖੁੱਤਾ ਕੋਲ ਪਾਣੀ ਨਹੀਂ ਹੈਗਾ, ਉਹ ਕਿਵੇਂ ਤੁਹਾਨੂੰ ਦੇ ਦੇ। ਤੇ ਵੱਡੀ ਖਬਰ ਹੈਗੀ ਇਹ, ਤੁਹਾਨੂੰ ਦੱਸ ਦਈਏ ਜੀ ਕਿ ਇਹ ਜਿਹੜਾ ਰੌਲਾ ਹੈਗਾ ਕਾਫੀ ਸਾਲਾਂ ਤੋਂ ਚੱਲਦਾ ਪਿਆ ਹੈ, ਕਿਉਂਕਿ ਪਹਿਲੇ ਪੰਜਾਬ ਸੀਗਾ, ਉਸ ਤੋਂ ਬਾਅਦ ਪੰਜਾਬ ਤੋਂ ਅਲੱਗ ਹੋ ਗਿਆ ਸੀ, ਹਰਿਆਣਾ ਬਣ ਗਿਆ ਸੀਗਾ। ਤੇ ਜਿਹੜੇ ਪਾਣੀ ਦੇ ਮੁੱਦੇ ਉੱਤੇ ਲਗਾਤਾਰ ਮੀਟਿੰਗ ਹੁੰਦੀ ਹੈਗੀ ਹੈ bhagwant mann ਸਾਹਿਬ ਤੇ ਜਿਹੜੇ ਸੀਐਮ ਹੈਗੇ ਆ ਹਰਿਆਣੇ ਦੇ। ਤੇ ਤੁਹਾਨੂੰ ਦੱਸ ਦਈਏ, ਤੀਸਰੀ ਮੀਟਿੰਗ ਵੀ ਬੇਨਤੀਜਾ ਸਾਬਿਤ ਹੋਈ ਕਿਉਂਕਿ bhagwant mann ਸਾਹਿਬ ਨੇ ਸਾਫ਼ ਕਹਿਤਾ ਕਿ ਸਾਡੇ ਕੋਲ ਪਾਣੀ ਨਹੀਂ ਹੈਗਾ, ਅਸੀਂ ਪਾਣੀ ਨਹੀਂ ਦੇ ਸਕਦੇ। ਇਹ ਬਹੁਤ ਹੀ ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ ਕਿ S Y L ਦਾ ਮੁੱਦਾ ਭਖਿਆ ਹੈਗਾ ਜੀ। ਤੇ ਹੁਣ ਤੀਸਰੀ ਮੀਟਿੰਗ ਹੋਈ ਹੈ ਅ, bhagwant mann ਸਾਹਿਬ ਜਿਹੜੇ ਕਿ ਚੀਫ ਮਿਨਿਸਟਰ ਹੈਗੇ ਪੰਜਾਬ ਦੇ ਤੇ ਹਰਿਆਣੇ ਦੇ ਚੀਫ ਮਿਨਿਸਟਰ ਦੇ ਵਿੱਚ, ਤੇ bhagwant mann ਸਾਹਿਬ ਨੇ ਆਪਣਾ ਰੁਖ ਸਾਬਿਤ ਕਰਤਾ ਤੇ ਪੂਰਨ ਤਰ੍ਹਾਂ ਨਾਲ ਦੱਸਤਾ ਕਿ ਸਾਡੇ ਕੋਲ ਪਾਣੀ ਨਹੀਂ ਹੈਗਾ, ਅਸੀਂ ਪਾਣੀ ਨਹੀਂ ਦੇ ਸਕਦੇ। ਜੇ ਤੁਸੀਂ ਪਾਣੀ ਲੈਣਾ, S Y L ਦੀ ਜਗ੍ਹਾ Y S L ਕਰ ਦਿਓ, ਤੁਸੀਂ ਯਮੁਨਾ ਵਿੱਚੋਂ ਪਾਣੀ ਲੈ ਸਕਦੇ ਹੋ, ਕਿਉਂਕਿ ਸਤਲੁਜ ਜਿਹੜਾ ਹੈ ਖੁਦ ਦਰਿਆ ਨਹੀਂ ਰਿਹਾ, ਇਹ ਤਾਂ ਨਾਲਾ ਬਣ ਚੁੱਕਿਆ ਹੈ, ਅਸੀਂ ਕਿਵੇਂ ਪਾਣੀ ਦੇ ਦਈਏ? ਤੇ ਤੁਹਾਨੂੰ ਇਹ ਵੀ ਦੱਸ ਦਈਏ, bhagwant mann ਸਾਹਿਬ ਨੇ ਦੱਸਿਆ ਹੈ ਕਿ ਹਰਿਆਣੇ ਵਾਲੇ ਕਹਿੰਦੇ ਕਿ ਤੁਸੀਂ ਨਹਿਰ ਬਣਾ ਦਿਓ, ਬਾਅਦ ਚ ਦੇਖ ਲਾਂਗੇ ਪਾਣੀ ਦਾ। ਤੇ ਇਹਦੇ ਉੱਤੇ ਵੀ bhagwant mann ਸਾਹਿਬ ਨੇ ਨਾ ਕਰ ਦਿੱਤੀ ਹੈਗੀ ਕਿ ਨਹਿਰ ਬਣਾਉਣ ਦਾ ਕੀ ਫਾਇਦਾ ਜਦ ਪਾਣੀ ਹੀ ਨਹੀਂ ਹੈਗਾ। ਇਹ ਵੱਡੀ ਗੱਲ ਹੈਗੀ ਜਿਹੜਾ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜੀ। ਬੇਨਤੀਜਾ ਸਾਬਿਤ ਹੋਈ ਹੈ ਮੀਟਿੰਗ S Y L ਮੁੱਦੇ ਤੇ ਜਿਹੜੇ ਕਿ bhagwant mann ਸਾਹਿਬ ਤੇ ਹਰਿਆਣੇ ਦੇ ਚੀਫ ਮਿਨਿਸਟਰ ਦੇ ਵਿੱਚ ਹੋਈ ਹੈਗੀ। ਤੁਸੀਂ ਇਸ ਬਾਰੇ ਕਹੋਗੇ ਜਰੂਰ ਦੱਸੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ।